Something ਨਾਮ ਚਿਤ ਲਾਇਆ ਮਾਇਆ ਮਮਤਾ ਨੂੰ ਣੀ ਜਿਨ ਵਿਣ ਦੱਤ ਪਾ ਜਗ ਖਾਇਆ ਮਨ ਮੁਖ ਘਟ へ ਗੁਰੂ ਕੋ ਬਰੇ ਜਿਨੇ ਸੱਚ ਦਾਤਾ ਮਨ ਨੰਗਸਾਇਆ ਨਾਨਕ ਨਾਮ ਤੇ ਨਾਮ ਕਾ ਮਿਲਿਆ ਜਿਨ ਕਾ ਧੋਰ ਲੇਖ ਪਾਇਆ ਅੰਮ੍ਰਿਤ ਚੰ ਕਰਿ ਬੈ ਅੰਮ੍ਰਿਤ ਭਰ ਪੂਰਹਾ ਮਨ ਮੁਕਤ ਸਾ God bless The Bye. Bye.